ਹਾਂਜੀ ਬਾਈ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰ, ਇੱਕ ਨਾ ਪਰਸੋਂ ਆਪਾਂ ਮਹਿਤੇ ਪਿੰਡ ਤੋਂ ਬਾਈ ਡਾਕਟਰ ਜੱਗੇ ਦੇ ਘਰੋਂ ਜਿਹੜੀ ਲਗਭਗ ਛੇ ਕੱਟਾਂ ਦੀ ਵੀਡੀਓ ਪਾਈ ਸੀਗੀ, ਜਿਨ੍ਹਾਂ 'ਚ ਚਾਰ ਤਿੰਨ ਚਾਰ ਨੀਲੀ ਰਾਵੀ ਸੀਗੀਆਂ, ਇੱਕ ਜੈਡ ਬਲੈਕ ਮੁਰਾ ਸੀਗੀ ਤੇ ਇੱਕ ਸੀ ਕੱਟੀ ਬੂਰੀ। ਉਹਨਾਂ 'ਚੋਂ ਤਿੰਨ ਕੱਟੀਆਂ ਵਿਕ ਕੇ ਜਿਹੜੀਆਂ ਕਿਹੜੇ ਪਿੰਡ ਤੋਂ ਵਿਕੀਆਂ, ਕਿਹੜੇ ਪਿੰਡ ਗਈਆਂ, ਆਪਾਂ ਬਾਈ ਨਾਲ ਗੱਲਬਾਤ ਕਰਾਂ ਵੀ ਕਿਹੜੇ ਬਾਈ ਖਰੀਦਣ ਆਏ ਸੀਗੇ, ਵੀ ਉਹਨਾਂ ਨੂੰ ਡੀਲ ਕਿਵੇਂ ਲੱਗੀ, ਜੋ ਵੀਡੀਓ 'ਚ ਦਿਖਾਇਆ ਗਿਆ ਉਹੀ ਨਿਕਲਿਆ ਜਾਂ ਕੁਛ ਮਾੜਾ ਹੇਰ ਫੇਰ ਹੋਈ ਨਾ। ਸੋ ਕਰਦੇ ਆ ਬਾਈ ਨਾਲ ਗੱਲ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਪਹਿਲਾਂ ਤੁਹਾਡਾ ਧੰਨਵਾਦ, ਤੁਸੀਂ ਸਾਡਾ ਚੈਨਲ ਦੇਖਿਆ, ਚੈਨਲ ਦੇਖ ਕੇ ਪਸ਼ੂ ਖਰੀਦੇ ਨਾ। ਤੇ ਪਹਿਲਾਂ ਤਾਂ ਦੱਸੋ ਜੀ ਆਪਾਂ ਕਿਹੜੇ ਪਿੰਡ ਤੋਂ ਆ ਗਏ ਆਪਾਂ?
ਸਾਡਾ ਪਿੰਡ ਵੀਰ ਜੀ ਈਸੜ ਹੈਗਾ ਆਪਣਾ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ।
ਧੂਰੀ ਕੋਲ ਆ ਗਏ? ਹਾਂਜੀ ਠੀਕ ਆ। ਤੇ ਜਿਵੇਂ ਵੀਡੀਓ 'ਚ ਦੇਖੀਏ ਨਾ, ਕਿਵੇਂ ਲੱਗੀਆਂ ਕੱਟੀਆਂ, ਉਵੇਂ ਹੀ ਨਿਕਲਿਆ ਕੰਮ?
ਹਾਂਜੀ, ਉਵੇਂ ਨੇ ਜੀ, ਠੀਕ ਹੈ।
ਬਿਲਕੁਲ ਐਂ ਤਾਂ ਲੱਗਿਆ ਵੀ ਵੱਡੀ ਬਣਾ ਕੇ ਦਿਖਾ ਦੇ, ਛੋਟਾ ਨਿਕਲਿਆ ਕੋਲੇ,
ਨਾ ਨਾ, ਜੋ ਇਹਨਾਂ ਨੇ ਮਤਲਬ ਵੀਡੀਓ ਬਣਾ ਕੇ ਦਿਖਾਈ, ਜਿਵੇਂ ਦੱਸਿਆ ਉਹੀ ਉੱਕਣੀ ਆ।
ਸੇਮ ਉਹੀ ਲੱਗਿਆ ਨਾ।
ਹਾਂਜੀ।
ਠੀਕ ਹੈ। ਤੇ ਬਾਈ ਦੀ ਡੀਲ ਕਿਵੇਂ ਲੱਗੀ?
ਬਾਈ ਦਾ ਬਹੁਤ ਵਧੀਆ ਸੁਭਾਅ ਜੀ, ਜਿਹੜਾ ਚਲੋ ਆਪਣੇ ਨਾਲ ਰੇਟ ਕਰਿਆ ਉੱਕਣੀ ਆਪਾਂ ਇਹਨਾਂ ਨੂੰ ਦੇ ਤੇ, ਕੋਈ ਫਰਕ ਨਹੀਂ ਕਿਸੇ ਗੱਲਬਾਤ ਦਾ।
ਠੀਕ ਆ।
ਹਾਂਜੀ।
ਤੇ ਵੀਡੀਓ ਤੇ ਤੁਸੀਂ ਦੋ ਕੱਟੀਆਂ ਖਰੀਦੀਆਂ ਸੀਗੀਆਂ,
ਵੀਡੀਓ ਤੇ ਦੋ ਲਈਆਂ ਸੀ ਜੀ ਆਪਣੇ, ਨੀਲੀ ਰਾਵੀ ਤੇ ਬੂਰੀ।
ਇੱਕ ਤਾਂ ਬੂਰੀ, ਇੱਕ ਨੀਲੀ ਰੀ।
ਇਹ ਫਿਰ ਅਸੀਂ ਉਰੇ ਆ ਕੇ ਮਨ ਮੌਕੇ ਤੇ ਮਨ ਬਣਾ ਲਿਆ।
ਮੌਕੇ ਤੇ ਆ ਕੇ ਬਣ ਗਿਆ ਨਾ ਚਾਂਸ।
ਹਾਂਜੀ।
ਠੀਕ ਹੈ।
ਬਾਕੀ ਜੀ ਆਪਣੇ ਵੀਰੇ ਲੱਖੇ ਦਾ ਜਿਹੜਾ Bhag Singh Farm ਚੈਨਲ ਆ ਜੀ, ਮੈਂ ਅਕਸਰ ਦੇਖਦਾ ਰਹਿਣਾ, ਬਹੁਤ ਚਿਰ ਤੋਂ ਦੇਖਦਾ ਸੀਗਾ।
ਹਾਂਜੀ ਜੀ ਜੀ
ਬਹੁਤ ਸੋਹਣਾ ਚੈਨਲ ਆ, ਸਾਰੇ ਜਾਣਕਾਰੀ ਦਿੰਦੇ ਨੇ ਜੋ ਕੱਟੀਆਂ ਦੀ, ਜੋ ਵੀ ਚੀਜ਼ ਲੈਣੀ ਆ ਤੁਸੀਂ ਨੇ।
ਜੀ ਜੀ।
ਬਹੁਤ ਵਧੀਆ ਵੀਰ ਦਾ ਸੁਭਾਅ ਵੀ, ਅਸੀਂ ਮਿਲੇ ਅੱਜ ਅਤੇ ਮਿਲ ਵੀ ਲਏ ਅਤੇ ਨਾਲੇ ਸੁਭਾਅ ਵੀ ਬਹੁਤ ਵਧੀਆ, ਅਤੇ ਅੱਗੇ ਫੇਸ ਟੂ ਫੇਸ ਨਹੀਂ ਮਿਲੇ ਸੀਗੇ, ਵੀਡੀਓ 'ਤੇ ਦੇਖਦੇ ਰਹਿੰਦੇ ਸੀਗੇ।
ਅੱਜ ਮਿਲ ਲਿਆ ਆਪਾਂ ਨੂੰ, ਚਲੋ ਨਾ। ਹਾਂਜੀ ਹਾਂ, ਚਲੋ ਅੱਜ ਮਿਲ ਪਏ।
ਬਹੁਤ ਵਧੀਆ ਲੱਗਿਆ ਮਿਲ ਕੇ।
ਠੀਕ ਆ। ਵੀ ਮਤਲਬ ਕਿਸ ਤਰ੍ਹਾਂ ਲੱਗਿਆ ਨਹੀਂ, ਮਤਲਬ ਘਰ ਵਾਲਾ ਲੱਗਿਆ ਵੀ ਜਿਵੇਂ ਆਪਦੇ ਪਿੰਡ ਲੋਕਲ ਏਰੀਆ 'ਚ ਫਿਰਦੇ ਨੇ।
ਹਾਂਜੀ। ਹਾਂਜੀ, ਕੋਈ ਦਿੱਕਤ ਨਹੀਂ ਜੀ ਹੈ।
ਠੀਕ ਆ ਠੀਕ ਆ।
ਹਾਂਜੀ।
ਤੇ ਮਤਲਬ ਕਿੰਨੇ ਕੁ ਸਮੇਂ ਤੋਂ ਤੁਸੀਂ ਆਪਣਾ ਚੈਨਲ ਲਗਭਗ ਤੁਸੀਂ
ਮੈਨੂੰ ਜੀ ਹੋ ਗਏ ਛੇ ਕੁ ਮਹੀਨੇ ਦੇਖਦੇ ਨੂੰ ਹੋ ਗਏ ਜੀ।
ਦੇਖਦੇ ਹੋ ਗਏ ਨਾ?
ਹਾਂਜੀ, ਮਤਲਬ ਮਨ ਜਦੋਂ ਤੋਂ ਮਨ ਬਣਾ ਲਿਆ ਵੀ ਕੱਟੀਆਂ ਲਈਏ, ਲੈ ਲਾਂਗੇ, ਪਾਲ ਲਾਂਗੇ ਜੀ, ਉਦੋਂ ਤੋਂ ਫਿਰ ਮਤਲਬ ਮੈਂ।
ਹਾਂ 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 ਹਾਂ। ਉਹ ਤਾਂ ਮਤਲਬ ਦੇਖਣਾ ਸ਼ੁਰੂ ਕਰਤਾ ਤੇ ਹੌਲੀ ਹੌਲੀ ਅੱਜ ਮਨ ਬਣ ਗਿਆ ਵੀ ਤਿੰਨ ਇਕੱਠੀਆਂ ਲੈ ਚੱਲੀਏ ਨਾ।
ਹਾਂਜੀ ਹਾਂਜੀ ਜੀ।
ਚੱਲ ਪਰਮਾਤਮਾ ਤੈਨੂੰ ਭਾਈ ਦੇਖ ਤੂੰ ਨਾ ਕਿਰਤ ਕਮਾਈ 'ਚ ਪੈਸੇ ਲਿਆ, ਕਰਮ ਵਾਲਾ ਤੈਨੂੰ ਵਾਧਾ ਕਰਨ, ਇਹ ਵਧਣ ਫੁੱਲਣ ਹਨਾ। ਤੇ ਬਾਕੀ ਬਾਈ ਮੈਂ ਕਿਹਾ ਬਾਈ ਨੂੰ ਦੇ ਦੀ, ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ ਵੀ ਜੱਗੇ ਨਾਲ।
ਹਾਂਜੀ ਬਈ, ਸਤਿ ਸ਼੍ਰੀ ਅਕਾਲ।
ਹੋ ਜੱਗੇ ਖੀਰ ਠੀਕ ਹੈ?
ਬਹੁਤ ਵਧੀਆ ਬਾਈ, ਤੂੰ ਦੱਸ।
ਪਰਸੋਂ ਪਾਈ ਸੀ ਨਾ ਵੀਡੀਓ ਆਪਾਂ?
ਹਾਂਜੀ ਹਾਂਜੀ ਵੀਰੇ।
ਨਹੀਂ ਪਰਸੋਂ ਬਣਾਈ ਸੀ ਆਪਾਂ, ਕੱਲ ਕੱਲ ਸਵੇਰੇ ਪਾਈ ਸੀ ਨਾ ਆਪਾਂ, ਅਪਲੋਡ ਕੀਤੀ ਸੀਗੀ।
ਪਾ ਕੱਲ੍ਹ ਪਾਈ ਸੀ। ਹਾਂਜੀ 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 ਵੀਰੇ।
ਤੇ ਕਿੰਨੇ ਟਾਈਮ ਬਾਅਦ ਸੌਦਾ ਹੋ ਗਿਆ ਸੀ ਬੰਗ ਨਾਲ ਆਪਣਾ?
ਮੇਰਾ ਬਸ ਨੀਅਰ ਅਬਾਊਟ ਦਸ ਪੰਦਰਾਂ ਮਿੰਟ ਦੇ ਵਿੱਚ ਵਿੱਚ ਸੌਦਾ ਹੋ ਗਿਆ ਸੀਗਾ।
ਸੌਦਾ ਹੋ ਗਿਆ ਸੀਗਾ, ਹੋਇਆ ਦੋ ਕੱਟਣ ਦਾ ਸੀਗਾ,
ਹਾਂਜੀ ਹਾਂਜੀ, ਹੋ ਗਿਆ ਦੋ ਦੇ ਸੀ, ਉਹ ਵੈਸੇ ਤਿੰਨ ਦਾ ਹੋ ਗਿਆ ਸੀ, ਇੱਕ ਬਾਈ ਹੋਰ ਨਾਲ ਉਹ ਵੀ ਆਈ ਜਾਂਦੇ ਬਰਨਾਲੇ, ਉਹ ਅਲੱਗ ਨੇ।
ਉਹ ਅਲੱਗ ਕੱਟੀ ਉਹ ਤਾਂ। ਠੀਕ ਹੈ।
ਤੇ ਬਾਈ ਨਾਲ ਦੋ ਦਾ ਹੋਇਆ ਸੀ। ਬਾਈ ਕਹਿੰਦਾ ਮੈਨੂੰ ਕੱਟੀ ਆਹ ਜੱਚ ਗਈ।
ਹੂੰ ਹੂੰ
ਆਪਾਂ ਬਾਈ ਨੂੰ ਨੋ ਲੋਸ ਪ੍ਰਾਪਰਟੀ ਦਿੱਤੀ ਹੈ ਕੱਟੀ। ਮਹਾਂ ਚੱਲ ਬਾਈ ਨੇ ਹਨਾ, ਬੰਦੇ ਨੇ ਆਇਆ ਵੀ ਮਾਣ ਕਰਕੇ।
ਹੂੰ
ਬਾਕੀ ਆਪਾਂ ਨੇ ਇਹ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਬੇਨਤੀ ਹੈ, ਦੇਖੋ ਬਾਈ ਵਰਗੇ ਵੀ ਦੇਖ ਮਿਹਨਤ ਕੀਤੀ ਆ, ਬਾਈ ਵੀ ਦੇਖ ਚੱਲ ਕੇ ਆਇਆ, ਬਾਈ ਵੀ ਦੇਖੋ ਚੱਲ ਕੇ ਆਇਆ।
ਹਾਂਜੀ
ਸਮਾਂ ਦੇਖ ਬਾਈ ਨੂੰ ਵੀ ਲੱਗਿਆ, ਸਮਾਂ ਦੇਖ ਬਾਈ ਦਾ ਵੀ ਖਰਾਬ ਹੋਇਆ, ਮੇਰਾ ਵੀ ਹੋਇਆ, ਠੀਕ ਹੈ ਨਾ।
ਬਿਲਕੁਲ। ਹੂੰ ਹੂੰ
ਆਪਾਂ ਇਹ ਕਹਿਣਾ ਹੁਣ ਦੇਖ ਤਿੰਨ ਕੱਟੀਆਂ ਲੈਤੀਆਂ ਬਾਈ ਨੇ, ਮੈਨੂੰ ਕੋਈ ਦੁੱਖ ਨਹੀਂ, ਦੇਖੋ ਇਹਨਾਂ ਨੂੰ ਵਾਧਾ ਕਰੇ।
ਹੂੰ
ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਬਾਈ ਨੂੰ।
ਬਿਲਕੁਲ।
ਫਿਰ ਐਂ ਹੁੰਦਾ ਚੀਜ਼ ਦੀ ਜੇ ਬੰਦਾ ਕੋਲੇ ਆ ਕੇ ਲਊ ਨਾ, ਜਾਂਚ ਪਰਖ ਕੇ ਲੈ ਕੇ ਜਾਵੇ, ਮੇਰਾ ਕੰਮ ਆ ਵੇਚਣਾ।
ਹੂੰ ਹੂੰ
ਹੁਣ ਮੈਂ ਕੱਲ੍ਹ ਲਿਆਇਆ ਪਰਸੋਂ, ਅੱਜ ਮੈਂ ਵੇਚਤੀਆਂ।
ਹੂੰ
ਸਾਹ ਵਾਲੀ ਚੀਜ਼ ਆ, ਆਪਦੀ ਚੈੱਕ ਕਰਕੇ ਲੈ ਕੇ ਜਾਵੇ ਤਾਂ ਉਨੀ ਵਧੀਆ ਰਹਿੰਦੀ ਆ, ਤੇ ਆਪਾਂ ਨੂੰ ਲਾਂਭਾ ਨਹੀਂ ਤੇ ਤੁਹਾਨੂੰ ਲਾਂਭਾ ਨਹੀਂ।
ਬਿਲਕੁਲ ਬਿਲਕੁਲ। ਹਾਂ, ਬਾਈ ਵੀ ਤਸੱਲੀ ਕਰ ਗਿਆ, ਬਾਈ ਨੂੰ ਸਾਰਾ ਫਿੱਟ ਲੱਗਿਆ ਨਾ।
ਹੁਣ ਤਸੱਲੀ ਕਰਕੇ ਸਾਰਾ ਕੁਝ ਚੈੱਕ ਕਰਾ ਕੇ ਦਿੱਤੀਆਂ। ਹੁਣ ਬਾਈ
ਇਹ ਇੱਕ ਬਾਈ ਦੇ ਨੇੜੇ ਮੈਂ ਕਰੀ ਮਾੜਾ ਇੱਕ ਮੈਂ ਗੱਲ ਹੋਰ ਪੁੱਛਣੀ ਆ ਬਾਈ ਤੁਹਾਨੂੰ ਨਾ, ਜਦੋਂ ਵੀਡੀਓ ਦੇਖੀ ਨਾ, ਵੀਡੀਓ 'ਚ ਮੈਂ ਬਾਈ ਨੂੰ ਰੇਟ ਪੁੱਛਿਆ ਸੀਗਾ, ਇਹਨਾਂ ਨੇ ਕਹਿੰਦਾ ਵੀ ਰੇਟ ਫੋਨ ਤੇ ਕਰਾਂਗੇ, ਇਹੀ ਗੱਲ ਕਹੀ ਸੀ ਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਤੁਸੀਂ ਫੋਨ ਕਰਿਆ ਇਹਨੂੰ, ਹੁਣ ਤੁਹਾਨੂੰ ਇਹ ਦੱਸੋ ਵੀ ਜਿਹੜਾ ਰੇਟ ਕੀਤਾ ਕੱਟੀਆਂ ਦਾ ਦੁੱਗਣਾ ਮੁੱਲ ਕਰਿਆ ਆਮ ਲੋਕਾਂ ਨੂੰ, ਕੋਈ ਜਾਇਜ਼ ਲੱਗਿਆ ਤੁਹਾਨੂੰ ਕੱਟਾਂ ਦੇ ਮੁਤਾਬਕ?
ਹਾਂਜੀ। ਨਹੀਂ, ਠੀਕ ਲੱਗਿਆ ਜੀ, ਜਿਵੇਂ ਸਾਨੂੰ ਚਲੋ ਸਾਡੇ ਮਨ ਨੂੰ ਲੱਗੀ ਵੀ ਇੰਨੇ ਕੁ ਠੀਕ ਆ, ਕਿਉਂਕਿ ਦੇਖਦੇ ਰਹਿੰਦੇ ਹਾਂ ਜਿਹੇ ਜਿਹੇ ਰੇਟ ਨੇ।
ਹਾਂ, ਕਿਉਂਕਿ ਮਤਲਬ ਸ਼ਿਕਵਾ ਕੀ ਹੁੰਦਾ ਭਰਾਵਾਂ ਦਾ, ਕਹਿੰਦੇ ਵੀ ਵੀਡੀਓ 'ਚ ਰੇਟ ਤਾਂ ਨਹੀਂ ਕਰਦੇ, ਇਹਨਾਂ ਨੇ ਮੁੱਲ ਦੁੱਗਣਾ ਮੰਗਣਾ ਹੁੰਦਾ। ਤੁਹਾਨੂੰ ਲੱਗਿਆ ਤਾਂ ਨਹੀਂ ਵੀ ਦੁੱਗਣਾ ਮੁੱਲ ਮੰਗਿਆ ਇਹਨਾਂ ਨੇ?
ਹਾਂਜੀ। ਨਹੀਂ ਨਹੀਂ, ਠੀਕ ਹੈ ਜੀ।
ਵੀ ਜਿਹੜੇ ਸਾਨੂੰ ਆਹ ਕੱਟੀ ਤੁਸੀਂ ਕੀਮਤ ਖਰੀਦੀ ਆ, ਆਹ ਖਰੀਦੀ ਆ, ਵਾਜਬ ਕੀਮਤ ਲੱਗਦੀ ਆ ਨਾ ਤੁਹਾਨੂੰ? ਬਿਲਕੁਲ।
ਸਾਨੂੰ ਹੋਰ ਆ, ਜਿਵੇਂ ਹੁਣ ਵੀਰ ਤੋਂ ਜੱਗੇ ਤੋਂ ਪੁੱਛਿਆ ਜੀ, ਇਹ ਕਹਿੰਦਾ ਵੀ ਡੇਅਰੀ ਤੋਂ ਵਿੱਚੋਂ ਅਸੀਂ ਲੈ ਕੇ ਆਉਂਦੇ ਹਾਂ, ਵਧੀਆ ਮਿਲਕ ਰਿਕਾਰਡ ਦੀਆਂ ਲੈ ਕੇ ਆਉਂਦੇ ਹਾਂ ਜੀ।
ਹਾਂਜੀ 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 ਹਾਂਜੀ।
ਉਸ ਹਿਸਾਬ ਨਾਲ ਜਿਵੇਂ ਚਲੋ ਜਿਵੇਂ ਕੱਟੀਆਂ ਦੇਖਣ ਨੂੰ ਲੱਗਿਆ ਚੰਗ ਠੀਕ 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 ਹੈ
ਹਾਂ, ਜਿਵੇਂ ਆਪਾਂ ਸਿੰਪਲ ਕੱਟਾਂ ਮੰਨ ਲਈਏ ਤਾਂ ਵੀ ਉਸ ਨਾਲ ਕੀਮਤ ਵਾਜਬ ਇਹਨਾਂ ਦੀ।
ਇਹ ਭਾਰ ਦੇ ਹਿਸਾਬ ਨਾਲ ਹੀ ਦਿੱਤੀਆਂ ਲਿਖੇ।
ਜੀ।
ਹਾਂ, ਉਹ
ਬਾਕੀ ਐਂ ਹੁੰਦਾ ਨਾ ਵੀਡੀਓ ਦੇਖਣ ਜਿਹੜੇ ਬੰਦੇ ਕਮੈਂਟ ਕਰਦੇ ਵੀਡੀਓ 'ਚ ਰੇਟ ਰੇਟ ਰੂਟ ਵਾਲੀਆਂ ਕੋਈ ਗੱਲ ਨਹੀਂ ਹੁੰਦੀ। ਰੇਟ ਜਦੋਂ ਹੁਣ ਮੰਨ ਕੇ ਜੇ ਮੈਂ ਰੇਟ ਕਰਦਾ ਫਿਰ ਫਰਜ਼ ਕਰ ਲਓ ਤੁਸੀਂ ਲੈ ਲਓਗੇ,
ਹੂੰ ਫਿਰ ਉਹ ਮਤਲਬ ਥੋੜ੍ਹਾ ਜਿਹਾ ਬਾਕੀ ਪੜਦਾ ਹੁੰਦਾ ਨਾ।
ਫਿਰ ਵੀਡੀਓ ਦੇਖਣ ਦਾ ਫਾਇਦਾ ਵੀ ਨਹੀਂ ਹੁੰਦਾ। ਹਰੇਕ ਬੰਦੇ ਦਾ ਪਰਦਾ ਹੁੰਦਾ। ਹੁਣ ਜਿਵੇਂ ਇਹਨਾਂ ਨੂੰ ਮੈਂ ਦੇਤੀਆਂ ਬਾਈਆਂ ਨੂੰ, ਹੋਰ ਨੂੰ ਮੈਂ ਕਿਵੇਂ ਦੇ ਦੂੰਗਾ?
ਬਿਲਕੁਲ ਬਿਲਕੁਲ। ਹਾਂ।
ਫਿਰ ਜਿਵੇਂ ਮੰਨ ਮੈਂ ਇਹਨਾਂ ਨੂੰ ਇੰਨਾ ਦੱਸਤਾ, ਅਗਲਾ ਕਹੂਗਾ ਬਾਈ ਤੂੰ ਇੰਨੇ ਦੇ ਦਿੱਤੀ, ਉਹਨੂੰ ਇੰਨੇ ਦੇ ਦਿੱਤੀ, ਮੈਂ ਐਂ ਕਰ ਲਊ।
ਹੂੰ ਉਹੀ ਸਸਪੈਂਸ ਹੁੰਦਾ ਨਾ ਗੱਲਾਂ ਦਾ, ਅੱਡ ਅੱਡ ਹੁੰਦਾ ਨਾ ਮੌਕੇ ਦਾ ਨਾ।
ਸਸਪੈਂਸ ਹੁੰਦਾ ਗਾ, ਪਰਦਾ ਹੁੰਦਾ।
ਠੀਕ ਆ, ਤੇ ਬਾਕੀ ਸਾਨੂੰ ਹਾਂਜੀ
ਤੇ ਬਾਈਆਂ ਦਾ ਬਹੁਤ ਬਹੁਤ ਧੰਨਵਾਦ ਆ ਹਨਾ, ਜਿਹੜੇ ਆਪਣੇ ਘਰੇ ਪਹੁੰਚੇ ਤੇ ਆਪਣੇ ਤੇ ਮਾਣ ਕਰਿਆ। ਤੇ ਆਪਾਂ ਵੀ ਬਾਈਆਂ ਤੋਂ ਬਿਨ ਸਾਈ ਤੋਂ ਹੀ ਕੱਟੀਆਂ ਲੈਤੀਆਂ ਦੇਖ ਬਾਈ ਦੇ।
ਠੀਕ ਆ। ਸੌਦਾ ਕੱਲ੍ਹ ਦਾ ਕਰਿਆ ਵਾ, ਕੋਈ ਬਾਈ ਦਾ ਸਾਈ ਨਹੀਂ ਪਾਈ, ਤੇ ਬਾਈ ਵੀ ਜ਼ਬਾਨ ਤੇ ਪੂਰੇ ਉਤਰੇ ਨਾ।
ਹਾਂ, ਤੇ ਬਾਈ ਨੇ ਆਪਣੇ ਤੇ ਮਾਣ ਕਰਿਆ ਤੇ ਬਾਈ ਤੇ ਆਪਾਂ ਮਾਣ ਕਰਤਾ। ਬਾਈ ਮੈਂ ਧੰਨਵਾਦ, ਮੈਂ ਪਹਿਲੀ ਵਾਰ, ਮੈਂ ਜਦੋਂ ਤੋਂ ਮੈਂ ਕੰਮ ਕਰਦਾ ਇਹ ਮੇਰੇ ਨਾਲ ਪਹਿਲੀ ਵਾਰ ਹੋਇਆਗਾ ਵੀ ਬਿਨ ਸਾਈ ਤੋਂ ਤੇ ਤਿੰਨ ਕੱਟ ਗਏ।
ਹਾਂ ਹਾਂ, ਵੀ ਬਿਨਾਂ ਸਾਈ ਤੋਂ ਪਸ਼ੂ ਬੁੱਕ ਕੀਤੇ ਗਏ ਤੇ ਬਾਈ ਪਹੁੰਚਾ ਵੀ ਲਾਜ਼ਮੀ ਹੈ, ਨਹੀਂ ਤਾਂ ਸਾਈ ਪਾ ਕੇ ਵਿੱਚ ਮੁੱਕਰ ਜਾਂਦੇ ਨਾ।
ਹਾਂ, ਸਾਈ ਪਾ ਕੇ ਵੀ ਮੁੱਕਰਿਆ ਵਿੱਚ ਬੰਦੇ।
ਹਾਂ।
ਮੇਰੇ ਨਾਲ ਪਹਿਲੀ ਵਾਰ। ਦੂਜੀ ਵਾਰ ਮੰਨ ਗਿਆ ਇੱਕ ਹੋਰ ਬੰਦਾ ਆਉਂਦਾ ਗਾ, ਮਨ ਉਹਦੇ ਵੀ ਬਾਈ ਨੇ ਸਾਈ ਨਹੀਂ ਪਾਈ, ਐਵੇਂ ਕਹਿ ਦਈਏ, ਉਹ ਵੀ ਆ ਰਿਹਾ ਹੈਗਾ ਤੇ
ਹੂੰ ਉਹ ਵੀ ਆਉਂਦਾ ਗਾ। ਠੀਕ ਹੈ, ਤੇ ਬਾਈ ਆਪਾਂ ਘਰ 'ਚ ਹੋਰ ਕਿੰਨੇ ਕੁ ਪਸ਼ੂ ਰੱਖ ਲਗਭਗ ਜੀ?
ਸਾਡੇ ਕੋਲੇ ਜੀ ਛੇ ਕੁ ਡੰਗਰ ਹੈਗੇ ਨੇ ਜੀ।
ਅੱਛਾ ਜੀ।
ਹਾਂਜੀ, ਮੈਨੂੰ ਮਤਲਬ ਮੈਨੂੰ ਸ਼ੌਂਕ ਇਹ ਸੀਗਾ ਵੀ ਸ਼ੌਕੀਆ ਤਿੰਨ ਚਾਰ ਡੰਗਰ ਖੇਤ 'ਚ ਆਪਾਂ ਰਹਿੰਦੇ ਆਂਗੇ ਉੱਥੇ, ਚਲੋ ਵੀ ਵਿਹਲੇ ਆਂਗੇ ਜ਼ਿਆਦਾ ਪਾਲ ਲਈਏ।
ਹਾਂਜੀ, ਵੀ ਕੱਟੀਆਂ ਰੱਖੀਏ। ਹੂੰ ਸ਼ੌਂਕ ਵੈਸੇ ਤੁਸੀਂ ਇੱਕ ਇੱਕ ਕੰਮ ਗੇੜੇ 'ਚ ਸਾਰੇ ਪੂਰੇ ਕਰ ਗਏ, ਮੁਰਾ ਵੀ ਲੈ ਗਏ, ਨੀਲੀ ਰਾਵੀ ਵੀ ਲੈ ਗਏ, ਬੂਰੀ ਵੀ ਲੈ ਗਏ।
ਹਾਂਜੀ। ਬਿਲਕੁਲ ਜੀ।
ਜੇ ਮੈਂ ਕਹਿਣਾ ਹੁੰਦਾ ਵੀ ਭਾਈ ਵੀ ਬਾਈਆਂ ਕੋਲੇ ਲਾਟ ਪੂਰਾ ਤਿਆਰ ਹੈ ਵੀ ਛਾਂਟ ਕੇ ਲੈ ਜਾਓ, ਤੇ ਤੁਸੀਂ ਛਾਂਟ ਕੇ ਲੈ ਗਏ ਨਾ ਵਿੱਚੋਂ,
ਹਾਂਜੀ। ਜੀ।
ਜਮਾਂ ਹੀਰੇ ਲੈ ਗਏ।
ਤਿੰਨੇ ਨਸਲਾਂ ਕੱਢ ਕੇ ਲੈ ਗਿਆ ਬਾਈ।
ਬਿਲਕੁਲ ਜੀ।
ਠੀਕ ਆ, ਚਲੋ ਬਾਈ ਤੇਰਾ ਧੰਨਵਾਦ। ਹਾਂ, ਤੂੰ ਚੱਲ ਕੇ ਆਇਆ ਤੇ ਕੱਟਾਂ ਖਰੀਦ ਤੈਨੂੰ ਵਾਧਾ ਕਰਨ ਪਰ ਤੇਰਾ ਬਾਈ ਜੱਗੇ।
ਬਹੁਤ ਬਹੁਤ ਧੰਨਵਾਦ ਜੀ। ਬਾਕੀ ਤੁਹਾਡਾ ਵੀ ਬਾਈ ਧੰਨਵਾਦ ਆ ਜਿਹੜਾ ਆਪਣੇ ਹਨਾ ਮੰਨ ਕੇ ਚੱਲ ਆਪਾਂ ਨੂੰ ਵੀ ਐ ਤੁਹਾਡੇ ਰਾਹੀਂ ਆਪਾਂ ਅਲੱਗ-ਅਲੱਗ ਪਿੰਡਾਂ 'ਚ ਦਿਖਾ ਸਕਦੇ ਕੱਟੀਆਂ, ਨਹੀਂ ਤਾਂ ਤੈਨੂੰ ਪਤਾ ਦਲਾਲੀ ਦੇ ਹਿਸਾਬ ਨਾਲ ਤਾਂ ਮੈਂ ਇੱਕ ਪਿੰਡ 'ਚ ਵੀ ਨਹੀਂ ਦੱਸਿਆ ਜਾਣਾ ਸੀ ਬਾਈ ਮੇਰੇ ਕੋਲੇ ਕੱਟੀਆਂ, ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਪਾਂ ਪੂਰੇ ਦੇਸ਼ 'ਚ ਕੱਟੀਆਂ ਪਹੁੰਚਾ ਸਕਦੇ ਹਾਂ।
ਹਾਂਜੀ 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 ਹਾਂਜੀ
ਧੰਨਵਾਦ ਜੀ।
ਠੀਕ ਹੈ, ਧੰਨਵਾਦ ਵੀਰੇ, ਸਤਿ ਸ਼੍ਰੀ ਅਕਾਲ ਵੀਰੇ।
Bhag Singh Farm, ਸਤਿ ਸ਼੍ਰੀ ਅਕਾਲ।